ਬੱਚਿਆਂ ਨੂੰ, ਆਪਣੇ ਗੁਆਂਢੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹ ਫ੍ਰੀ ਲੰਗਰ ਲਾ ਦਈਏ ਜੇ ਪੰਜਾਬ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਇੱਕ ਇੱਕ ਬੱਚਾ ਪੂਰੇ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰਦੇ। ਔਰ ਐਜੂਕੇਸ਼ਨ ਐਸੀ ਚੀਜ਼ ਆ ਕਿ ਨਾ ਤੇ ਖੋਈ ਜਾਣੀ ਆ, ਨਾ ਚੋਰੀ ਹੋਣੀ ਆ। ਔਰ ਇਹੀ ਵਿਜ਼ਨ ਆਮ ਆਦਮੀ ਪਾਰਟੀ ਦਾ। ਔਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸਾਨੂੰ ਅਹੁਦੇ ਮਿਲੇ ਨੇ, ਔਰ ਮੈਨੂੰ ਲੱਗਦਾ ਇਹ ਅਹੁਦੇ ਸਾਡੇ ਘੱਟ ਨੇ, ਜਿੰਨੇ ਅੱਜ ਬੈਠੇ ਆ ਇੱਥੇ ਉਹਨਾਂ ਦੇ ਜ਼ਿਆਦਾ ਨੇ, ਕਿਉਂਕਿ ਉਹਨਾਂ ਦੀ ਸਾਡੇ ਨਾਲੋਂ ਜ਼ਿਆਦਾ ਮਿਹਨਤ ਹੈ ਇਹਦੇ ਪਿੱਛੇ। ਸਾਰੇ ਲੋਕ ਇੰਨੀ ਮਿਹਨਤ ਦੇ ਨਾਲ ਇਸ ਪਾਰਟੀ ਨੂੰ ਜ਼ੀਰੋ ਤੋਂ ਅੱਜ ਹੀਰੋ ਬਣਾ ਦਿੱਤਾ। ਅੱਜ ਮਾਨ ਸਾਹਿਬ ਜੀ ਨੂੰ ਮੁੱਖ ਮੰਤਰੀ ਬਣਾ ਦਿੱਤਾ, ਬਹੁਤ ਸਾਰੇ ਮੰਤਰੀ, ਬਹੁਤ ਸਾਰੇ ਚੇਅਰਮੈਨ ਬਣੇ, ਸਿਰਫ ਕਿਸ ਕਰਕੇ? ਜਿਹੜੇ ਤੁਸੀਂ ਅੱਜ ਬੈਠੇ ਹੋ। ਤੇ ਜਿੱਥੇ ਵੀ ਤੁਸੀਂ ਮੇਰੀ, ਤਰਲੋਚਨ ਜੀ ਦੀ ਡਿਊਟੀ ਲਾਓਗੇ, ਅਸੀਂ ਤੁਹਾਡੇ ਨਾਲ ਚੌਵੀ ਘੰਟੇ ਖੜਾਂਗੇ, ਚਾਹੇ ਉਹ ਕੋਈ ਵੀ ਟ੍ਰੇਡ ਦਾ ਮਾਮਲਾ ਹੋਵੇ, ਚਾਹੇ ਇਹਦੇ ਨਾਲ ਕੋਈ ਹੋਰ ਮਾਮਲਾ ਹੋਵੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੀ ਲੀਡਰਸ਼ਿਪ ਸਾਨੂੰ ਕਹਿ ਰਹੀ ਹੈ, ਜੋ ਸਾਡੀ ਲੀਡਰਸ਼ਿਪ ਸਾਨੂੰ ਦੱਸ ਰਹੀ ਹੈ, ਆਪਾਂ ਉਹਦੇ ਨਕਸ਼ੇ ਕਦਮਾਂ ਤੇ ਚੱਲੀਏ ਤੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਕੇ ਛੱਡੀਏ। ਦੋ ਹਜ਼ਾਰ ਸਤਾਈ ਦਾ ਵਿਘਨ ਤੇ ਵੱਜ ਗਿਆ, ਪਰ ਹੁਣ ਸਾਨੂੰ ਇਹ ਲੋੜ ਆ ਕਿ ਦੇਖੋ, ਤਿੰਨ ਸਾਲਾਂ ਵਿੱਚ ਬਹੁਤ ਸਾਰੀਆਂ ਨਾਰਾਜ਼ਗੀਆਂ ਵੀ ਆਈਆਂ ਹੋਣਗੀਆਂ, ਬਹੁਤ ਸਾਰੀਆਂ ਖੁਸ਼ੀਆਂ ਵੀ ਆਈਆਂ ਹੋਣਗੀਆਂ। ਪਰਿਵਾਰ ਦੇ ਵਿੱਚ ਨਾਰਾਜ਼ਗੀਆਂ ਵੀ ਹੁੰਦੀਆਂ, ਖੁਸ਼ੀਆਂ ਵੀ ਹੁੰਦੀਆਂ। ਕਿਤੇ ਇਹ ਨਾ ਹੋਵੇ ਨਾਰਾਜ਼ਗੀ ਦੇ ਚੱਕਰ ਦੇ ਵਿੱਚ ਅਸੀਂ ਲੋਕੇ ਦੂਜੇ ਪਾਰਟੀਆਂ ਨੂੰ ਮੌਕਾ ਦੇ ਦਈਏ ਜਿਹੜੇ ਸੱਤਰ ਸੱਤਰ ਸਾਲਾਂ ਤੋਂ ਸਾਡੇ ਤੇ ਰਾਜ ਕਰ ਰਹੇ। ਆਪਾਂ ਉਸ ਪਾਰਟੀ ਨੂੰ ਮੌਕਾ ਦਈਏ ਜਿਹਨੇ ਤਿੰਨ ਸਾਲ ਦੇ ਵਿੱਚ ਇੰਨੇ ਕੰਮ ਕੀਤੇ ਜਿਹੜਾ ਕੋਈ ਨਹੀਂ ਸੀ ਕਰ ਸਕਦਾ। ਆਪਾਂ ਉਸ ਪਾਰਟੀ ਨੂੰ ਮੌਕਾ ਦਈਏ ਜਿਹਨੇ ਐਜੂਕੇਸ਼ਨ ਦੀ ਗੱਲ ਕੀਤੀ, ਜਿਹਨੇ ਹੈਲਥ ਦੀ ਗੱਲ ਕੀਤੀ ਹੈ। ਇਸ ਕਰਕੇ ਆਪਾਂ ਸਤਾਈ ਦੇ ਵਿੱਚ ਆਪਣੀ ਪਾਰਟੀ ਨੂੰ ਮਜ਼ਬੂਤ ਬਣਾ ਕੇ ਆਪਾਂ ਅੱਗੇ ਲੈ ਕੇ ਚੱਲੀਏ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ ਜਿਹੜਾ ਸੁਪਨਾ, ਉਹਨੂੰ ਪੂਰਾ ਕਰਕੇ ਦੱਸੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।